ਲੁਧਿਆਣਾ ਦੇ ਵਿੱਚ ਰਣਬੀਰ ਕਪੂਰ ਦੀ ਸ਼ੂਟਿੰਗ ਲੈ ਕੇ ਸ਼ਿਵ ਸੈਨਾ ਨੇਤਾ ਅਮਿਤ ਅਰੋੜਾ ਹੋਏ ਤੱਤੇ।
ਪੰਜਾਬ ਦੇ ਵਿੱਚ ਰਣਵੀਰ ਸਿੰਘ ਤੇ ਅਰਜੁਨ ਰਾਮਪਾਲ, ਸ਼ਰਮ ਕਰੋ ਸ਼ਰਮ ਕਿ ਮੇਰੇ ਪੰਜਾਬ ਦੇ ਵਿੱਚ ਪਿੰਡ ਖੇੜਾ ਦੇ ਵਿੱਚ ਜਿਹੜੇ ਤੁਸੀਂ ਪਾਕਿਸਤਾਨੀ ਝੰਡੇ ਜਾਂ ਪਾਕਿਸਤਾਨੀ ਦੀਵਾਰਾਂ ਛਾਪੀਆਂ ਵੇ ਲਗਾਏ ਐ, ਅਸੀਂ ਕਦੀ ਹਿੰਦੁਸਤਾਨੀ ਪੰਜਾਬੀ ਕਦੀ ਬਰਦਾਸ਼ਤ ਨਹੀਂ ਕਰਾਂਗੇ।
ਸੁਣੋ ਕੀ ਕਿਹਾ ਸ਼ਿਵ ਸੈਨਾ ਨੇਤਾ ਅਮਿਤ ਅਰੋੜਾ ਨੇ, ਜਿਹੜੇ ਕਸੇ ਨੇ ਤੰਜ ਰਣਬੀਰ ਕਪੂਰ ਦੇ।
ਰਣਵੀਰ ਸਿੰਘ, ਅਰਜੁਨ ਰਾਮਪਾਲ, ਤੁਹਾਨੂੰ ਸ਼ਰਮ ਆਣੀ ਚਾਹੀਦੀ, ਸ਼ਰਮ। ਉਹ ਦਿਨ ਦੇਖੋ ਜਦੋਂ ਸਾਡੇ ਸ਼ਹ- ਪਰਯਟਕ ਸ਼ਹੀਦ ਹੋਏ ਸੀਗੇ, ਜਦੋਂ ਸਾਡੇ ਸੈਨਿਕ ਸ਼ਹੀਦ ਹੋਏ ਸੀਗੇ। ਪਹਿਲੀ ਗੱਲ ਹੈ, ਕਿਹਨੇ ਪਰਮਿਸ਼ਨ ਦਿੱਤੀ? ਮੈਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹਨਾ ਜਾਂ ਪੁੱਛਣਾ ਚਾਹਨਾ ਵਾਂ ਸੈਂਟਰ ਗਵਰਨਮੈਂਟ ਨੂੰ, ਇਹਨਾਂ ਨੂੰ ਪਰਮਿਸ਼ਨ ਕਿਹਨੇ ਦਿੱਤੀ ਕਿ ਸਾਡੇ ਪੰਜਾਬ ਦੇ ਵਿੱਚ, ਸਾਡੇ ਭਾਰਤ ਦੇ ਵਿੱਚ ਪਾਕਿਸਤਾਨ ਦਾ ਝੰਡਾ ਲਹਿਰਾਉਣ ਦੀ? ਦੁਰ ਲਾਹਨਤ ਹੈ, ਮੂੰਹ ਕਾਲਾ ਕੀਤਾ ਜਾਏਗਾ ਇਹਨਾਂ ਦਾ, ਮੂੰਹ ਕਾਲਾ ਕੀਤਾ ਜਾਊਗਾ ਅਰਜੁਨ ਰਾਮਪਾਲ ਦਾ, ਮੂੰਹ ਕਾਲਾ ਕੀਤਾ ਜਾਊ ਰਣਵੀਰ ਸਿੰਘ ਦਾ, ਕਿਉਂਕਿ ਇਹਨਾਂ ਨੇ ਪਿੰਡ ਖੇੜਾ ਦੇ ਵਿੱਚ ਜਿਹੜੀ ਦੁਰਾਹਕ ਸ਼ੂਟਿੰਗ ਕੀਤੀ ਹੈ, ਉਹ ਸ਼ੂਟਿੰਗ ਦਾ ਬਾਈਕਾਟ ਪਿੰਡ ਵਾਸੀਆਂ ਨੂੰ ਵੀ ਕਰਨਾ ਚਾਹੀਦਾ ਵੈ, ਕਿਉਂਕਿ ਪਾਕਿਸਤਾਨੀ ਝੰਡਾ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਜਿਹੜੀ ਫਿਲਮ ਦੀ ਸ਼ੂਟਿੰਗ ਹੋਈ ਹੈ ਧੁਰੰਧਰ ਫਿਲਮ, ਧੁਰੰਧਰ ਬਾਈਕਾਟ ਕਰਾਂਗੇ ਫਿਲਮ ਦਾ, ਕਿਉਂਕਿ ਮੇਰੇ ਹਿੰਦੁਸਤਾਨ 'ਚ, ਮੇਰੇ ਭਾਰਤ 'ਚ ਇੱਕੋ ਹੀ ਝੰਡਾ ਲਹਿਰੇਗਾ, ਮੇਰਾ ਤਿਰੰਗਾ, ਮੇਰੀ ਤਿਰੰਗਾ, ਮੇਰੀ ਆਨ, ਮੇਰੀ ਸ਼ਾਨ, ਯਹੀ ਹੈ ਹਮਾਰਾ ਹਿੰਦੁਸਤਾਨ ਕਾ ਤਿਰੰਗਾ। ਸ਼ਰਮ ਕਰ ਰਣਵੀਰ ਸਿੰਘ, ਸ਼ਰਮ ਕਰ, ਸ਼ਰਮ ਕਰ ਅਰਜੁਨ ਰਾਮਪਾਲ, ਸ਼ਰਮ ਕਰ, ਤੇਰਾ ਮੂੰਹ ਕਾਲਾ ਕੀਤਾ ਜਾਏਗਾ, ਬਖ- ਬਰਦਾਸ਼ਤ ਨਹੀਂ ਕੀਤਾ ਜਾਏਗਾ।